ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਕਾਫੀ ਸਮੇਂ ਤੋਂ ਜਿਹੜੇ InternationalStudents Canada ਆ ਰਹੇ ਸੀ, ਉਹਨਾਂ ਦੀਆਂ ਜੋ ਬੇਵਕਤੀ ਮੌਤਾਂ ਹੋ ਰਹੀਆਂ ਨੇ, ਉਹ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ, ਇੱਥੇ ਦੀ ਕਮਿਊਨਿਟੀ ਵਾਸਤੇ ਵੀ, ਪਿੱਛੇ ਬੈਠੇ ਮਾਪੇ ਵਾਸਤੇ ਵੀ ਤੇ ਇੱਥੇ ਦੀ ਸਰਕਾਰ ਵਾਸਤੇ ਵੀ। ਕੀ ਕਾਰਨ ਨੇ ਤੇ ਕੌਣ ਜ਼ਿੰਮੇਦਾਰ ਹੈ? ਕੀ ਸਿਰਫ ਪੇਰੈਂਟਸ ਤੇ ਬੱਚੇ ਹੀ ਜ਼ਿੰਮੇਦਾਰ ਨੇ ਜਾਂ ਸਰਕਾਰ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਬੱਚਿਆਂ ਪ੍ਰਤੀ? ਦਰਅਸਲ ਜਦੋਂ ਬੱਚੇ ਇੱਥੇ ਆਉਂਦੇ ਨੇ ਤਾਂ ਉਹਨਾਂ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ ਨੇ, ਬੜੇ ਐਕਸਾਈਟਡ ਹੁੰਦੇ ਨੇ ਉਹ ਆਪਣੇ ਭਵਿੱਖ ਨੂੰ ਲੈ ਕੇ। ਤੇ ਇੰਡੀਆ ਪਿੱਛੇ ਜਿੱਥੇ ਹੁੰਦੇ ਨੇ, ਉਹ ਮੋਸਟਲੀ ਉਹ ਬੜੇ ਪ੍ਰੋਟੈਕਟਿਵ ਐਨਵਾਇਰਮੈਂਟ ਦੇ ਵਿੱਚ ਹੁੰਦੇ ਨੇ, ਜਿੱਥੇ ਉਹਨਾਂ ਨੂੰ ਸਭ ਕੁਝ ਪ੍ਰੋਵਾਈਡ ਕੀਤਾ ਜਾਂਦਾ। ਤੋਂ ਇੱਥੇ ਆਉਂਦੇ ਨੇ, ਇੱਕਦਮ ਉਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਦਾ ਸਾਰਾ ਭਾਰ ਆ ਜਾਂਦਾ। ਉਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਨੇ ਹੁਣ ਆਪਣੀ ਪੜ੍ਹਾਈ ਵੀ ਕਰਨੀ ਹੈ, ਕੰਮ ਵੀ ਲੱਭਣਾ ਹੈ, ਕੰਮ ਲੱਭ ਕੇ ਫਿਰ ਕੰਮ ਕਰਨਾ ਵੀ, ਆਪਣੀ ਫੀਸਾਂ ਵੀ ਕੱਢਣੀਆਂ, ਘਰ ਦੇ ਕੰਮ ਵੀ ਕਰਨੇ ਨੇ, ਰੋਟੀ ਪਾਣੀ ਵੀ ਕਰਨਾ ਤੇ ਹੋਰ ਵੀ ਕਈ ਜ਼ਿੰਮੇਵਾਰੀਆਂ ਉਹਨਾਂ ਉੱਤੇ ਆ ਬੈਠਦੀਆਂ ਨੇ। ਨਾਰਮਲ ਸਰਕਮਸਟੈਂਸਸ ਦੇ ਵਿੱਚ ਇੱਕ ਅਠਾਰਾਂ ਉੱਨੀ ਸਾਲ ਦੇ ਬੱਚੇ ਨੂੰ ਜ਼ਿੰਦਗੀ ਦਾ ਇੰਨਾ ਤਜਰਬਾ ਨਹੀਂ ਹੁੰਦਾ, ਜ਼ਿੰਦਗੀ ਦੀਆਂ ਤਲਖ ਹਕੀਕਤਾਂ ਕਿ ਸਖਤ ਮਿਹਨਤ ਕਿੱਦਾਂ ਕਰਨੀ ਹੈ, ਸਾਰਿਆਂ ਬਾਰੇ ਉਹਨੂੰ ਇੱਥੇ ਆ ਕੇ ਪਤਾ ਚੱਲਦਾ ਹੈ। ਤੇ ਕਈ ਵਾਰੀ ਇੱਦਾਂ ਹੁੰਦਾ ਕਿ ਇੱਥੇ ਆ ਕੇ ਜੋ ਸਿਚੁਏਸ਼ਨ ਉਹ ਸੋਚ ਕੇ ਆਏ ਹੁੰਦੇ ਨੇ, ਉਹ ਇੱਥੇ ਕੁਝ ਵੀ ਇਹੋ ਜਿਹਾ ਨਹੀਂ ਹੁੰਦਾ। ਕਈ ਵਾਰ ਉਹਨਾਂ ਨੂੰ ਕੰਮ ਵੀ ਨਹੀਂ ਲੱਭਦਾ ਤੇ ਫਿਰ ਉਹ ਇਹਨਾਂ ਚੀਜ਼ਾਂ ਬਾਰੇ ਵਰੀ ਵੀ ਹੋਣ ਲੱਗ ਜਾਂਦੇ ਨੇ, ਸਾਰਾ ਪ੍ਰੈਸ਼ਰ ਵੀ ਆਪਣੇ ਉੱਤੇ ਲੈ ਲੈਂਦੇ ਨੇ, ਸਟ੍ਰੈਸ ਉਹਨਾਂ ਨੂੰ ਹੋਣਾ ਸ਼ੁਰੂ ਹੋ ਜਾਂਦਾ। ਉਹਨਾਂ ਨਾਲ ਇੱਥੇ ਗੱਲ ਕਰਨ ਨੂੰ ਵੀ ਕੋਈ ਨਹੀਂ ਹੁੰਦਾ, ਨਾ ਉਹ ਪਿੱਛੇ ਆਪਣੇ ਮਾਪੇ ਨੂੰ ਇਹ ਦੱਸਦੇ, ਕਿਉਂਕਿ ਉਹ ਆਪਣੇ ਮਾਪੇ ਨੂੰ ਵੀ ਸਟ੍ਰੈਸ ਨਹੀਂ ਪਾਉਣਾ ਚਾਹੁੰਦੇ। ਉਹਨਾਂ ਨੂੰ ਹੁੰਦਾ ਅੱਜ ਨਹੀਂ ਤਾਂ ਕੱਲ੍ਹ ਸਿਚੁਏਸ਼ਨ ਚੇਂਜ ਹੋ ਜੂਗੀ, ਸ਼ਾਇਦ ਸਿਚੁਏਸ਼ਨ ਸੁਧਰ ਜੂਗੀ। ਪਰ ਇਹ ਹੁੰਦਾ ਹੁੰਦਾ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਬੱਚਾ ਸਾਰਾ ਸਟ੍ਰੈਸ ਆਪਣੇ ਉੱਤੇ ਲੈ ਬਹਿੰਦਾ, ਅੰਦਰੇ ਅੰਦਰ ਕੁੜ੍ਹਦਾ ਹੋਇਆ ਹਾਰਟ ਅਟੈਕ ਤੇ ਸਾਇਲੈਂਟ ਅਟੈਕ ਵੀ ਹੋ ਜਾਂਦਾ। ਜਾਂ ਕਈ ਵਾਰੀ ਇੱਦਾਂ ਵੀ ਹੋਇਆ ਕਿ ਬੱਚਿਆਂ ਨੇ ਸਟ੍ਰੈਸ ਦੇ ਵਿੱਚ ਆ ਕੇ ਨਸ਼ਿਆਂ ਦਾ ਸੇਵਨ ਵੀ ਸ਼ੁਰੂ ਕਰਤਾ। ਕਈ ਬੱਚਿਆਂ ਨੇ ਓਵਰਡੋਜ਼ ਦੇ ਨਾਲ ਆਪਣੀ ਜਾਨ ਵੀ ਗਵਾਈ ਹੈ। ਕੁਝ ਫਾਈਨੈਂਸ਼ੀਅਲ ਡਿਸੀਜਨਸ ਗਲਤ ਲੈਣ ਕਰਕੇ ਵੀ ਕਈ ਬੱਚਿਆਂ ਨੇ ਸੁਸਾਈਡ ਵੀ ਕਮਿਟ ਕੀਤਾ, ਕਿਉਂਕਿ ਸਿਰਫ ਇਹ ਪ੍ਰੋਬਲਮ ਨਹੀਂ ਹੁੰਦੀ ਕਿ ਉਹਨਾਂ ਦੀਆਂ ਫੀਸਾਂ ਨਹੀਂ ਨਿਕਲਦੀਆਂ ਪਈਆਂ ਜਾਂ ਉਹਨਾਂ ਦੇ ਖਰਚੇ ਨਿਕਲਦੇ ਪਏ ਜਾਂ ਉਹਨਾਂ ਨੂੰ ਆਪਣਾ ਫਿਊਚਰ ਅੱਗੇ ਬ੍ਰਾਈਟ ਨਹੀਂ ਨਜ਼ਰ ਆਉਂਦਾ ਪਿਆ। ਕਈ ਵਾਰੀ ਇੱਦਾਂ ਵੀ ਹੁੰਦਾ ਕਿ ਪਿੱਛੇ ਉਹ ਬਹੁਤ ਕਰਜ਼ਾ ਚੱਕ ਕੇ ਆਏ ਹੁੰਦੇ ਨੇ, ਕਿਉਂਕਿ ਉਹ ਪਿੱਛੇ ਇਹ ਸੋਚ ਕੇ ਆਏ ਹੁੰਦੇ ਨੇ ਸ਼ਾਇਦ ਅਸੀਂ ਅੱਗੇ ਜਾ ਕੇ ਪੈਸੇ ਕਮਾ ਲਾਂਗੇ ਤੇ ਸਾਰਾ ਕਰਜ਼ਾ ਲਾਹ ਦਾਂਗੇ। ਬਟ ਜਦੋਂ ਉਹਨਾਂ ਨੂੰ ਲੱਗਦਾ ਵੀ ਨਹੀਂ, ਮੈਂ ਪਿੱਛੇ ਆਪਣਾ ਮਾਂ ਬਾਪ ਦੇ ਉੱਤੇ ਕਰਜ਼ਾ ਵੀ ਚਾੜ੍ਹਿਆ ਤੇ ਇੱਥੇ ਮੈਨੂੰ ਕੰਮ ਵੀ ਨਹੀਂ ਲੱਭਦਾ ਪਿਆ ਤੇ ਮੇਰਾ ਫਿਊਚਰ ਵੀ ਮੈਨੂੰ ਅੱਗੇ ਕੋਈ ਹੋਪ ਨਹੀਂ ਨਜ਼ਰ ਆਉਂਦੀ ਪਈ, ਸੋ ਉਦੋਂ ਕਿ ਕੁਛ ਬੱਚਿਆਂ ਨੇ ਸੁਸਾਈਡ ਵੀ ਕਮਿਟ ਕੀਤਾ। ਜਿਵੇਂ ਪਿੱਛੇ ਇੱਕ ਹਫ਼ਤਾ ਪਹਿਲਾਂ ਇੱਕ ਮੁੰਡੇ ਨੇ ਨਿਆਗਰਾ ਫਾਲ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਗਵਾਈ ਹੈ। ਤੇ ਕਈ ਵਾਰੀ ਕੁਝ ਫਾਈਨੈਂਸ਼ੀਅਲ ਡਿਸੀਜਨਸ ਰੋਂਗ ਲੈਣ ਕਰਕੇ ਵੀ ਕਈ ਬੱਚਿਆਂ ਨੇ ਸੁਸਾਈਡ ਕਮਿਟ ਕੀਤਾ। ਜਿਵੇਂ ਪਿੱਛੇ ਜੇ ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਹੈ, ਇੱਕ ਬੱਚੇ ਨੇ ਇੱਕ ਮਹਿੰਗੀ ਗੱਡੀ ਲੈ ਲਈ ਸੀ ਜਿਹਦੀ ਉਹ ਕਿਸ਼ਤ ਨਹੀਂ ਸੀ ਦੇ ਸਕਦਾ। ਫਿਰ ਉਹ ਪ੍ਰੈਸ਼ਰ 'ਚ ਆ ਗਿਆ ਕਿ ਮੈਂ ਆਪਣੇ ਮਾਂ-ਬਾਪ ਨੂੰ ਵੀ ਨਹੀਂ ਦੱਸ ਸਕਦਾ, ਤੇ ਜਿਹੜੇ ਉਹਦੇ ਇੱਥੇ ਰਿਸ਼ਤੇਦਾਰ ਬੈਠੇ ਸੀ ਉਹਨਾਂ ਨੇ ਵੀ ਉਹਨੂੰ ਡਾਂਟਣਾ ਸ਼ੁਰੂ ਕਰਤਾ, ਉਹਦੇ ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ। ਸੋ ਪ੍ਰੈਸ਼ਰ ਨੂੰ ਉਹ ਨਾ ਝੱਲਦਾ ਹੋਇਆ ਉਹਨੇ ਸੁਸਾਈਡ ਕਮਿਟ ਕੀਤਾ। ਤੇ ਕਈ ਵਾਰੀ ਕੁਝ ਬੱਚਿਆਂ ਦੀ ਲਾਪਰਵਾਹੀਆਂ ਵੀ ਹੁੰਦੀਆਂ ਨੇ, ਹੁੱਲੜਬਾਜ਼ੀ ਵੀ ਹੁੰਦੀ ਹੈ ਕਿ ਉਹ ਮਹਿੰਗੀਆਂ ਗੱਡੀਆਂ ਲੈ ਕੇ ਫਿਰ ਕਾਰ ਰੇਸਿੰਗ ਦੇ ਚੱਕਰ ਦੇ ਵਿੱਚ ਪੈਂਦੇ ਨੇ ਤੇ ਇਹਨਾਂ ਐਕਸੀਡੈਂਟਾਂ ਦੇ ਵਿੱਚ ਉਹ ਆਪਣੀ ਜਾਨ ਗਵਾਉਂਦੇ ਨੇ।
ਸੋ ਇਹਨਾਂ ਸਾਰੀਆਂ ਚੀਜ਼ਾਂ ਪ੍ਰਤੀ ਐਜ਼ ਅ ਪੇਰੈਂਟ ਸਾਨੂੰ ਬਹੁਤ ਸੋਚਣ ਦੀ ਲੋੜ ਹੈ ਕਿ ਜਦੋਂ ਹੁਣ ਅਸੀਂ ਆਪਣੇ ਬੱਚਿਆਂ ਨੂੰ ਇੰਨੀ ਦੂਰ ਭੇਜਦੇ ਪਏ ਹਾਂ ਤੇ ਕੀ ਅਸੀਂ ਉਹਨਾਂ ਨੂੰ ਰਾਈਟ ਟ੍ਰੇਨਿੰਗ ਦੇ ਰਹੇ ਹਾਂ, ਕੀ ਅਸੀਂ ਉਹਨਾਂ ਨੂੰ ਅੱਜ ਦੇ ਹਾਲਾਤਾਂ ਵਾਸਤੇ ਪ੍ਰਿਪੇਅਰ ਕਰਦੇ ਪਏ ਹਾਂ। ਵੈਸੇ ਤਾਂ ਅੱਜ ਦੇ ਟਾਈਮ ਦੇ ਵਿੱਚ Canada ਇੱਕ ਸੇਫ ਡੈਸਟੀਨੇਸ਼ਨ ਨਹੀਂ ਰਿਹਾ ਜਾਂ ਕੋਈ ਇਹੋ ਜਿਹੀ ਡੈਸਟੀਨੇਸ਼ਨ ਨਹੀਂ ਰਿਹਾ ਜਿੱਥੇ ਤੁਹਾਡੇ ਬੱਚੇ ਦਾ ਭਵਿੱਖ ਸੁਰੱਖਿਅਤ ਹੋਊਗਾ, ਖਾਸ ਕਰ ਉਹਨਾਂ ਬੱਚਿਆਂ ਦਾ ਜਿਹੜੇ ਬਾਰ੍ਹਵੀਂ ਤੋਂ ਬਾਅਦ ਆ ਰਹੇ ਨੇ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਤੁਸੀਂ ਵੇਖਿਆ ਹੋਊਗਾ ਕਿ ਬੱਚਿਆਂ ਦਾ ਪ੍ਰੋਟੈਸਟ ਚੱਲਦਾ ਪਿਆ, ਜਿੱਥੇ ਸੱਤਰ ਹਜ਼ਾਰ ਸਟੂਡੈਂਟਸ ਪ੍ਰਿੰਸ ਐਡਵਰਡ ਆਈਲੈਂਡ ਦੀ ਸਰਕਾਰ ਨੂੰ ਪ੍ਰੋਟੈਸਟ ਕਰ ਰਹੇ ਨੇ ਕਿ ਉਹਨਾਂ ਦੀ ਜੋ ਪੀਐਨਪੀ ਦੀ ਕੈਟਾਗਰੀ ਹੈ, ਉਹਦੇ ਵਿੱਚ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਫੀਲਡ ਨੂੰ ਦੁਬਾਰਾ ਰਿਸਟੋਰ ਕੀਤਾ ਜਾਵੇ ਤਾਂ ਕਿ ਉਹ ਪੀਆਰ ਵਾਸਤੇ ਐਲੀਜੀਬਲ ਹੋਣ। ਨਾ ਸਿਰਫ ਪੀਆਰ, ਕਿ ਉਹਨਾਂ ਦੇ ਵਰਕ ਪਰਮਿਟ ਵੀ ਐਕਸਟੈਂਡ ਨਹੀਂ ਕੀਤੇ ਜਾ ਰਹੇ। ਤੇ ਇਹ ਹਾਲ ਹਰ ਉਸ ਆਉਣ ਵਾਲੇ ਸਟੂਡੈਂਟ ਦਾ ਹੋਣਾ ਜੋ ਹੁਣ Canada ਦੇ ਵਿੱਚ ਆ ਰਿਹਾ ਹੈ ਜਾਂ ਹੁਣ ਇੱਕ ਦੋ ਸਾਲ ਦੇ ਵਿੱਚ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਲੱਭੂਗਾ, ਕਿਉਂਕਿ Canada ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ। ਦੋ ਪੁਆਇੰਟ ਅੱਠ ਮਿਲੀਅਨ ਕੈਨੇਡੀਅਨਸ Canada ਤੋਂ ਬਾਹਰ ਰਹਿੰਦੇ ਪਏ ਨੇ। ਕੈਨੇਡੀਅਨਸ ਜਿਹੜੇ ਇੱਥੇ ਗੋਰੇ ਜੰਮੇ ਸੀ, ਉਹ ਛੱਡ ਛੱਡ ਕੇ ਬਾਹਰ ਜਾ ਰਹੇ ਨੇ। ਜਿਹੜੇ ਲੋਕ ਇੱਥੇ ਦੋ ਤਿੰਨ ਪੀੜ੍ਹੀਆਂ ਤੋਂ ਰਹਿ ਰਹੇ ਸੀ, ਉਹ ਹੋਰ ਡੈਸਟੀਨੇਸ਼ਨਸ ਵੱਲ ਜਾ ਰਹੇ ਨੇ ਕਿਉਂਕਿ ਉਹਨਾਂ ਦੇ ਇੱਥੇ ਰੋਟੀ ਤੱਕ ਦੇ ਲਾਲੇ ਪਏ ਹੋਏ ਨੇ। ਕਿੰਨੇ million Canadians every year food bank ਨੂੰ ਜਾ ਰਹੇ ਨੇ ਕਿਉਂਕਿ ਉਹ ਰੋਟੀ ਅਫੋਰਡ ਨਹੀਂ ਕਰ ਪਾ ਰਹੇ ਦੋ ਟਾਈਮ ਦੀ ਵੀ। ਕ੍ਰਾਈਮ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਇੱਥੇ ਲੋਕਾਂ ਦੇ ਘਰਾਂ ਚੋਂ ਗੱਡੀਆਂ ਚੱਕ ਕੇ ਲੈ ਜਾਂਦੇ ਨੇ, ਲੋਕਾਂ ਨੂੰ ਫਿਰੌਤੀਆਂ ਦੀ ਧਮਕੀ ਆ ਰਹੀਆਂ ਨੇ ਤੇ ਹੋਰ ਬਹੁਤ ਮਾੜੇ ਹਾਲਾਤ ਨੇ ਇਸ ਇਕਨੋਮੀ ਦੇ, ਖਾਸ ਕਰ ਮਹਾਰਾਜਾ ਟਰੂਡੋ ਸਾਹਿਬ ਦੀ ਜੋ ਗਲਤ ਨੀਤੀਆਂ ਨੇ। ਇਹ ਆਪਣੇ ਕੈਨੇਡੀਅਨਸ ਦਾ ਧਿਆਨ ਨਹੀਂ ਰੱਖ ਪਾ ਰਹੇ ਤੇ ਜਿਹੜੇ ਬੱਚੇ ਨੇ ਉਹ ਇਹਨਾਂ ਵਾਸਤੇ ਕਿਤੇ ਮੈਟਰ ਹੀ ਨਹੀਂ ਕਰਦੇ। ਉਹ ਇਹਨਾਂ ਹੋ ਸਕਦਾ ਮੇਰੀ ਇਹ ਗੱਲ ਕਿਸੇ ਨੂੰ ਮਾੜੀ ਲੱਗੇ, ਬਟ ਇਹੀ ਸੱਚਾਈ ਹੈ, ਕਿਉਂਕਿ ਉਹ ਸਟੂਡੈਂਟਸ ਦਾ ਜੋ ਪੈਸਾ ਉਹ ਲੈਣਾ ਚਾਹੁੰਦੇ ਨੇ, ਪਰ ਸਟੂਡੈਂਟਸ ਨੂੰ ਪੱਕਾ ਨਹੀਂ ਕਰਨਾ ਚਾਹੁੰਦੇ ਤੇ ਸਟੂਡੈਂਟਸ ਨੂੰ ਹੁਣ ਯੂਜ਼ ਐਂਡ ਥਰੋ ਵਾਲੀ ਨੀਤੀ ਦੇ ਹੇਠ ਇੱਥੋਂ ਭਜਾਇਆ ਜਾ ਰਿਹਾ ਜਾਂ ਉਹਨਾਂ ਨੂੰ ਡਿਸਕਰੇਜ ਕੀਤਾ ਜਾ ਰਿਹਾ। ਸਰਕਾਰ ਪ੍ਰੋਪੋਗੰਡਾ ਵੀ ਕਰ ਰਹੀ ਹੈ ਹੁਣ ਐਂਟੀ ਇਮੀਗ੍ਰੈਂਟ ਤੇ ਐਂਟੀ ਸਟੂਡੈਂਟ ਵੇਵ ਬਣਾਉਣ ਦੀ। ਸਟੂਡੈਂਟਸ ਨੂੰ ਨੈਗੇਟਿਵ ਲਾਈਟ ਦੇ ਵਿੱਚ ਵਿਖਾ ਕੇ ਸਾਰੇ ਪਾਸੋਂ ਬਦਨਾਮ ਕੀਤਾ ਜਾ ਰਿਹਾ ਤੇ ਸਾਰਾ ਬਲੇਮ ਉਹਨਾਂ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹੀ ਜੋ ਬਲੇਮ ਹੈ, ਕਈ ਵਾਰੀ ਇਹ ਰੇਸ਼ੀਅਲ ਜੋ ਕ੍ਰਾਈਮਸ ਹੁੰਦੇ ਨੇ ਉਹਨਾਂ ਨੂੰ ਵੀ ਪ੍ਰੇਰਿਤ ਕਰਦਾ। ਜਿਹੜੇ ਲੋਕ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਕਰਦੇ ਨੇ, ਕਈ ਵਾਰੀ ਉਹ ਇਹੋ ਜਿਹੀਆਂ ਭਾਵਨਾਵਾਂ ਤੋਂ ਹੀ ਪ੍ਰੇਰਿਤ ਹੋ ਕੇ ਸਟੂਡੈਂਟਸ ਉੱਤੇ ਹਮਲਾ ਕਰਦੇ ਨੇ ਤੇ ਕਈ ਬੱਚਿਆਂ ਨੇ ਆਪਣੀ ਜਾਨ ਉਹਨਾਂ ਰੇਸ਼ੀਅਲ ਅਟੈਕਸ ਦੇ ਵਿੱਚ ਵੀ ਗਵਾਈ ਹੈ। ਇਸ ਤੋਂ ਇਲਾਵਾ ਵੀ ਜਿਹੜੇ ਗੈਂਗਸਟਰਸ ਨੇ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹ ਇਹਨਾਂ ਸਟੂਡੈਂਟਸ ਦੀ ਮਜਬੂਰੀ ਦਾ ਫਾਇਦਾ ਚੱਕ ਰਹੇ ਨੇ। ਕਈ ਬੱਚਿਆਂ ਨੂੰ ਡਰੱਗ ਵੇਚਣ ਉੱਤੇ ਲਾਇਆ ਹੋਇਆ ਹੈ ਤੇ ਕਈ ਬੱਚਿਆਂ ਨੂੰ ਇਹਨਾਂ ਨੇ ਡਰੱਗ ਦੇ ਕੇ, ਮੁਹੱਈਆ ਕਰਵਾ ਕੇ ਉਹਨਾਂ ਦੀ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਨੇ। ਪਿੱਛੇ ਕੁਝ ਸਮੇਂ ਪਹਿਲਾਂ ਇੱਕ ਵੀਡੀਓ ਆਈ ਸੀ ਜਿੱਥੇ ਸੱਤ ਤੋਂ ਅੱਠ ਆਪਣੇ ਇੰਡੀਅਨ ਪੰਜਾਬੀ ਮੁੰਡੇ ਇੱਕ ਟੈਂਟ ਦੇ ਵਿੱਚ ਰਹਿ ਰਹੇ ਸੀ, ਨਾਲ ਉਹਨਾਂ ਦੇ ਇੱਕ ਕੁੜੀ ਵੀ ਸੀ ਜੋ ਨਸ਼ੇ ਦੀ ਹਾਲਾਤ ਦੇ ਵਿੱਚ ਉੱਥੇ ਰਹਿੰਦੇ ਪਏ ਸੀ, ਕਿਉਂਕਿ ਉਹਨਾਂ ਨੇ ਸਾਰਾ ਪੈਸਾ ਆਪਣਾ, ਜੋ ਸਾਰਾ ਫੀਸ ਦਾ ਪੈਸਾ ਸੀ, ਉਹ ਸਾਰਾ ਨਸ਼ਿਆਂ ਦੇ ਵਿੱਚ ਲਾ ਦਿੱਤਾ। ਪਿੱਛੇ ਜਿਹੇ ਇੱਕ ਰੈਕਟ ਦੇ ਪਤਾ ਲੱਗਿਆ ਸੀ ਜੋ InternationalStudents ਇੱਥੇ ਆਈਆਂ ਨੇ, ਖਾਸ ਕਰ ਪੰਜਾਬ ਤੋਂ ਜਾਂ ਇੰਡੀਆ ਤੋਂ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਫਸਾ ਕੇ, ਆਪਣੇ ਜਾਲ ਦੇ ਵਿੱਚ ਫਸਾ ਕੇ ਉਹ ਪ੍ਰੋਸਟੀਟਿਊਸ਼ਨ ਦੇ ਵਿੱਚ ਧੱਕ ਰਹੇ ਸੀ। ਕਈ ਜ਼ਿੰਦਗੀਆਂ ਇਸੀ ਪ੍ਰੋਸਟੀਟਿਊਸ਼ਨ ਰੈਕੇਟ ਨੇ ਖਰਾਬ ਕਰ ਦਿੱਤੀਆਂ ਨੇ ਤੇ ਉਹ ਕੁੜੀਆਂ ਹੁਣ ਸਟ੍ਰੈਸ ਦੇ ਵਿੱਚ ਨੇ ਤੇ ਕਾਉਂਸਲਿੰਗ ਲੈ ਰਹੀਆਂ ਨੇ, ਕਿਉਂਕਿ ਉਹ ਪਿੱਛੇ ਆਪਣੇ ਮਾਪੇ ਨੂੰ ਵੀ ਨਹੀਂ ਦੱਸ ਸਕਦੀਆਂ ਕਿ ਉਹਨਾਂ ਨਾਲ ਕੀ ਹੋਇਆ।
ਸੋ ਇਹੋ ਜਿਹੇ ਹੀ ਲੋਕ ਇੱਥੇ ਐਕਸਪਲੋਇਟੇਸ਼ਨ ਕਰਨ ਵਾਸਤੇ ਬੈਠੇ ਨੇ ਤੇ ਜਿਹੜੇ ਮਾਪੇ ਇੰਡੀਆ ਤੋਂ ਆਪਣੇ ਬੱਚਿਆਂ ਨੂੰ ਇੱਥੇ ਭੇਜ ਰਹੇ ਨੇ ਤਾਂ ਉਹ ਨਾ ਭੇਜਣ, ਕਿਉਂਕਿ ਇਹ ਹਾਲਾਤ ਹੋਰ ਵੀ ਜ਼ਿਆਦਾ ਬਦ ਤੋਂ ਬਦਤਰ ਹੋਣੇ ਨੇ। ਨਾ ਤਾਂ ਇੱਥੇ ਲੋਕਾਂ ਦੇ ਰਹਿਣ ਵਾਸਤੇ ਘਰ ਨੇ ਤੇ ਨਾ ਇੱਥੇ ਉਹਨਾਂ ਨੂੰ ਜੌਬਾਂ ਮਿਲਦੀਆਂ ਪਈਆਂ ਨੇ। ਪਿੱਛੇ ਜੇ ਕਿ ਇਹਨਾਂ ਨੇ ਬਰੈਂਪਟਨ ਦੇ ਵਿੱਚ ਬੇਸਮੈਂਟ ਫੜੀ ਹੈ, ਜਿੱਥੇ ਇੱਕ ਬੇਸਮੈਂਟ ਦੇ ਵਿੱਚ ਪੱਚੀ ਸਟੂਡੈਂਟਸ ਰਹਿ ਰਹੇ ਸੀ। ਇਸ ਤਰ੍ਹਾਂ ਦੇ ਮਾੜੇ ਹਾਲਾਤ ਨੇ। ਅਸੀਂ ਆਪਣੇ ਬੱਚਿਆਂ ਨੂੰ ਉਜਵਲ ਭਵਿੱਖ ਵਾਸਤੇ ਇੱਥੇ ਭੇਜਦੇ ਹਾਂ, ਪਰ ਉਹਨਾਂ ਦਾ ਭਵਿੱਖ ਇੱਥੇ ਹੋਰ ਵੀ ਜ਼ਿਆਦਾ ਅੰਧਕਾਰ ਦੇ ਵਿੱਚ ਪੈ ਚੁੱਕਾ ਹੈ। ਬੱਚਿਆਂ ਦਾ ਭਵਿੱਖ ਇੱਥੇ ਸੁਰੱਖਿਅਤ ਨਹੀਂ ਹੈ। ਉਹ ਇੱਥੇ ਆ ਕੇ ਲੇਬਰ ਦੇ ਕੰਮਾਂ ਦੇ ਵਿੱਚ ਪੈ ਰਹੇ ਨੇ ਤੇ ਅਸੀਂ ਇੱਕ ਭੇਡ ਚਾਲ ਬਣਾ ਕੇ, ਜਿਵੇਂ ਅਸੀਂ ਪਹਿਲਾਂ ਇੰਡੀਆ ਦੇ ਵਿੱਚ ਸੋਚਦੇ ਹੁੰਦੇ ਸੀ ਕਿ ਹਰ ਬੱਚਾ ਇੰਜੀਨੀਅਰ ਜਾਂ ਡਾਕਟਰ ਬਣੇ, ਐਦਾਂ ਹੀ ਅਸੀਂ ਹੁਣ ਹਰ ਬੱਚੇ ਨੂੰ ਆਈਲੈਟਸ ਦੇ ਰਾਹ ਉੱਤੇ ਧੱਕੀ ਜਾਂਦੇ ਹਾਂ। ਇੱਥੇ ਬੱਚੇ ਆ ਕੇ ਛੋਟੇ-ਛੋਟੇ ਕੰਮ ਕਰਦੇ ਨੇ ਤੇ ਜਿਹੜੇ ਇਹ ਕੰਮ ਇੱਥੇ ਕਰਦੇ ਨੇ, ਇਹੀ ਕੰਮ ਇਹ ਇੰਡੀਆ ਦੇ ਵਿੱਚ ਵੀ ਕਰ ਸਕਦੇ ਨੇ ਤੁਹਾਡੀ ਨਿਗਰਾਨੀ ਹੇਠ, ਤੇ ਤੁਸੀਂ ਉਹਨਾਂ ਨੂੰ ਸਟੈਪ ਬਾਈ ਸਟੈਪ ਗਾਈਡ ਕਰ ਸਕਦੇ ਹੋ ਉਹਨਾਂ ਦੀ ਲਾਈਫ ਵਿੱਚ, ਤਾਂ ਕਿ ਉਹਨਾਂ ਦਾ ਫਿਊਚਰ ਬ੍ਰਾਈਟ ਹੋ ਸਕੇ। ਇੱਥੇ ਭੇਜਣ ਨਾਲੋਂ ਚੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖੋ, ਕਿਉਂਕਿ ਜਿਹੜੇ ਮਾਪੇ ਦੇ ਬੱਚੇ ਆਪਣੀ ਜਾਨ ਗਵਾ ਚੁੱਕੇ ਨੇ, ਤੁਸੀਂ ਉਹਨਾਂ ਦਾ ਸੋਚੋ ਕਿ ਉਹਨਾਂ ਦੀ ਹੁਣ ਜ਼ਿੰਦਗੀ ਕਿੱਦਾਂ ਲੰਘਣੀ ਹੈ। ਤੇ ਖੁਦਾ ਨਾ ਖਾਸਤਾ ਜੇ ਕਿਤੇ ਤੁਹਾਡਾ ਬੱਚਾ ਤੁਹਾਡੇ ਹੱਥੋਂ ਚਲਾ ਗਿਆ ਤੇ ਫਿਰ ਤੁਸੀਂ ਸਿਰਫ ਲਕੀਰ ਪਿੱਟਦੇ ਰਹਿ ਜਾਓਗੇ। ਇਹ ਗੱਲਾਂ ਬਾਰੇ ਬਹੁਤ ਹੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਕਿਉਂਕਿ ਜਿਹੜੇ ਕੋਰਸਿਸ ਦੇ ਵਿੱਚ ਤੁਸੀਂ ਇੱਥੇ ਐਡਮਿਸ਼ਨ ਦਵਾਉਂਦੇ ਹੋ, ਉਹਨਾਂ ਵਿੱਚ ਪੀਆਰ ਨਹੀਂ ਮਿਲਣੀ। ਤੇ ਆਪਣੇ ਬੱਚੇ ਦਾ ਟੈਲੈਂਟ ਪਛਾਣੋ, ਉਹਨੂੰ ਰੈਕੋਗਨਾਈਜ਼ ਕਰੋ ਕਿ ਉਹਦਾ ਇੰਟਰਸਟ ਕਿਹੜੀ ਫੀਲਡ ਦੇ ਵਿੱਚ ਹੈ, ਤੇ ਇੰਡੀਆ ਦੇ ਵਿੱਚ ਵੀ ਤੁਸੀਂ ਉਹਨੂੰ ਉਹੋ ਜਿਹਾ ਕੋਰਸ ਕਰਾ ਕੇ ਜਾਂ ਉਹੋ ਜਿਹੀ ਸਿਖਲਾਈ ਦਵਾ ਕੇ ਉੱਥੋਂ ਹੀ ਕੰਮ ਖੋਲ੍ਹ ਸਕਦੇ ਹੋ ਤੇ ਉੱਥੇ ਵੀ ਉਹ ਤਰੱਕੀ ਕਰ ਸਕਦਾ। ਜਿੱਦਾਂ ਕਿ ਅੱਜ ਟੈਕਨੋਲੋਜੀ ਇੰਨੀ ਡਿਵੈਲਪ ਹੋ ਚੁੱਕੀ ਹੈ, ਏ ਆਈ ਆ ਚੁੱਕਿਆ ਹੈ, ਸੋਸ਼ਲ ਮੀਡੀਆ ਦਾ ਦੌਰ ਹੈ ਤੇ ਹੋਰ ਬਹੁਤ ਕੰਮ ਨੇ ਜਿਹੜੇ ਇੱਥੇ ਹੁੰਦੇ ਹੁੰਦੇ ਸੀ, ਹੁਣ ਬਿਲਕੁਲ ਮੁੰਡਿਆਂ ਨੇ ਜਾ ਕੇ ਉੱਥੇ ਵਾਪਸ ਰਿਵਰਸ ਮਾਈਗ੍ਰੇਸ਼ਨ ਜਿਹਨਾਂ ਬੱਚਿਆਂ ਨੇ ਕੀਤੀ ਹੈ, ਉਹਨਾਂ ਨੇ ਬਿਲਕੁਲ ਉਹੀ ਕੰਮ ਉੱਥੇ ਵੀ ਖੋਲ੍ਹ ਲਏ ਨੇ। ਆਪਣੇ ਬੱਚਿਆਂ ਨੂੰ ਇੰਨੀ ਦੂਰ ਭੇਜ ਕੇ, ਇੰਨਾ ਪੈਸਾ ਇਨਵੈਸਟ ਕਰਕੇ, ਉਹਨਾਂ ਦੇ ਇੰਨੇ ਸਾਲ ਖਰਾਬ ਕਰਕੇ ਤੁਸੀਂ ਕੁਝ ਵੀ ਅਚੀਵ ਨਹੀਂ ਕਰ ਸਕਦੇ, ਕਿਉਂਕਿ ਹੁਣ Canada ਦੇ ਵਿੱਚ ਕਿਸੇ ਬੱਚੇ ਦਾ ਕੋਈ ਫਿਊਚਰ ਨਹੀਂ ਹੈ, ਖਾਸ ਕਰ ਇਹ ਸਰਕਾਰ ਦੇ ਵਿੱਚ। ਤੇ ਪਲੱਸ ਜਿਹੜੀ ਜਿਹੜੀ ਸਰਕਾਰ ਆਉਣੀ ਹੈ, ਉਹਨੂੰ ਵੀ ਪੰਜ ਤੋਂ ਛੇ ਸਾਲ ਲੱਗ ਜਾਣੇ ਆ ਇਹ ਸਿਸਟਮ ਨੂੰ ਸੁਧਾਰਦੇ ਹੋਏ। ਸੋ ਆਉਣ ਵਾਲਾ ਟਾਈਮ ਤਾਂ ਬਹੁਤ ਜ਼ਿਆਦਾ ਮਾੜਾ ਹੈ ਤੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਜੇ ਕਰਨਾ ਤਾਂ ਉਹਨਾਂ ਨੂੰ ਆਪਣੇ ਕੋਲ ਰੱਖੋ ਤੇ ਉਹਨਾਂ ਨੂੰ ਉੱਥੇ ਹੀ ਕੋਈ ਕੰਮ ਕਾਰ ਇਹੋ ਜਿਹਾ ਖੁਲਵਾਓ, ਤੇ ਜਿਹੜਾ ਪੈਸਾ ਤੁਸੀਂ ਇੱਥੇ ਇਨਵੈਸਟ ਕਰ ਰਹੇ ਹੋ ਨਾ ਥਰਡ ਗ੍ਰੇਡ ਕੋਰਸਿਸ ਦੇ ਵਿੱਚ, ਉਹੀ ਪੈਸਾ ਤੁਸੀਂ ਉੱਥੇ ਲਾ ਕੇ ਆਪਣੇ ਬੱਚਿਆਂ ਦਾ ਵਧੀਆ ਕੰਮ ਕਾਰੋਬਾਰ ਸਟਾਰਟ ਕਰਵਾ ਸਕਦੇ ਹੋ ਤੇ ਉੱਥੇ ਵੀ ਅਰਨ ਕਰ ਸਕਦੇ ਹੋ, ਤੁਹਾਡੀ ਨਿਗਰਾਨੀ ਦੇ ਹੇਠ ਤੁਹਾਡੇ ਕੋਲ ਰਹਿਣਗੇ, ਬਜਾਏ ਕਿ ਉਹ ਇੱਥੇ ਆ ਕੇ ਆਪਣੀਆਂ ਜਾਨਾਂ ਗਵਾਉਣ ਜਾਂ ਕੋਈ ਮਾੜੇ ਧੰਦਿਆਂ ਦੇ ਵਿੱਚ ਪੈ ਜਾਣ। ਇਹ ਸਟੋਰੀ ਇੱਕ ਸਟੂਡੈਂਟ ਦੀ ਨਹੀਂ ਹੈ, ਕਈ ਸਟੂਡੈਂਟਸ ਦੀ ਹੈ ਜਿਹੜੇ ਕਿ ਗੈਂਗਸਟਰਾਂ ਦੇ ਹੱਥਾਂ 'ਚ ਵੀ ਪਏ ਨੇ ਤੇ ਕਈ ਜਿਹੜੀਆਂ ਬੱਚੀਆਂ ਪ੍ਰੋਸਟੀਟਿਊਸ਼ਨ ਦੇ ਰੈਕਟ ਦੇ ਵਿੱਚ ਪਈਆਂ ਨੇ। ਨਾਲ ਹੀ ਵੈਸੇ ਤਾਂ ਇਹ ਸਰਕਾਰ ਦਾ ਕਿਸੇ ਵੱਲ ਧਿਆਨ ਹੈ ਨਹੀਂਗਾ, ਕਿਸੇ ਵੀ ਸਿਟੀਜ਼ਨ ਵੱਲ ਜਾਂ ਕਿਹੜੇ ਬੱਚੇ ਇੱਥੇ ਆ ਰਹੇ ਨੇ, ਬਟ ਸਟਿਲ ਇਹ ਸਰਕਾਰ ਦਾ ਹੀ ਫਰਜ਼ ਬਣਦਾ ਕਿ ਕਾਉਂਸਲਿੰਗ ਸਰਵਿਸਿਜ਼ ਪ੍ਰੋਵਾਈਡ ਕਰਨ, ਖਾਸ ਕਰ ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਨਵੇਂ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਇੱਥੇ ਗਾਈਡ ਕਰਨ ਵਾਲਾ ਕੋਈ ਨਹੀਂ ਹੁੰਦਾ।
ਕਈ ਵਾਰੀ ਉਹ ਸਟ੍ਰੈਸ ਦੇ ਵਿੱਚ ਹੁੰਦੇ ਨੇ ਤੇ ਇਹ ਉਹਨਾਂ ਦਾ ਫਰਜ਼ ਬਣਦਾ ਸਰਕਾਰ ਦਾ ਕਿ ਉਹ ਇੱਥੇ ਹਰ ਕਾਲਜ ਨੂੰ ਇੱਕ ਡਿਊਟੀ ਲਾਉਣ ਕਿ ਉਹ ਆਪਣੇ ਜੋ ਸਟੂਡੈਂਟਸ ਕਾਉਂਸਲਰਸ ਨੇ, ਉਹਨਾਂ ਨਾਲ ਬੱਚਿਆਂ ਨਾਲ ਬਹਿ ਕੇ ਗੱਲ ਕਰਨ ਕਿ ਉਹਨਾਂ ਦੀ ਕੀ ਪਰੇਸ਼ਾਨੀਆਂ ਤੇ ਉਹਨਾਂ ਵਾਸਤੇ ਜੋ ਫੈਸਿਲਿਟੀਜ਼ ਨੇ ਵੱਧ ਤੋਂ ਵੱਧ ਪ੍ਰੋਵਾਈਡ ਕੀਤੀਆਂ ਜਾਣ, ਬਜਾਏ ਕਿ ਇੱਥੇ ਗਿਆਰਾਂ ਲੱਖ ਸਟੂਡੈਂਟ ਬੁਲਾਇਆ ਜਾਵੇ। ਇੱਥੇ ਉਨੇ ਹੀ ਸਟੂਡੈਂਟ ਬੁਲਾਉਣੇ ਚਾਹੀਦੇ ਆ ਜਿੰਨੇ ਵਿਚਾਰੇ ਇੱਥੇ ਆਰਾਮ ਨਾਲ ਇੱਕ ਚੰਗੀ ਜ਼ਿੰਦਗੀ ਜੀ ਸਕਣ, ਨਾ ਕਿ ਥਰਡ ਗ੍ਰੇਡ ਭਈਆਂ ਨਾਲੋਂ ਮਾੜੀ ਜ਼ਿੰਦਗੀ ਇੱਥੇ ਉਹਨਾਂ ਨੂੰ ਮਿਲਦੀ ਪਈ ਹੈ। ਤੇ ਜੇ ਤੁਸੀਂ ਆਪਣੇ ਬੱਚੇ ਨੂੰ ਇੱਥੇ ਇਸ ਕਰਕੇ ਭੇਜ ਰਹੇ ਹੋ ਕਿ ਹਿੰਦੁਸਤਾਨ ਜਾਂ ਪੰਜਾਬ ਦੇ ਵਿੱਚ ਬਹੁਤ ਨਸ਼ਾ, ਤਾਂ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇੱਥੇ ਵੀ ਨਸ਼ਾ ਬਹੁਤ ਹੈ। ਥਾਂ ਥਾਂ ਉੱਤੇ ਦੁਕਾਨਾਂ ਖੁੱਲੀਆਂ ਹੋਈਆਂ ਜਿੱਥੇ ਹੁਣ ਲੀਗਲ ਨਸ਼ਾ ਵਿਕਦਾ, ਤੇ ਜੇ ਲੀਗਲ ਨਾ ਵੀ ਮਿਲੇ ਤੇ ਇੱਥੇ ਇਲੀਗਲ ਨਸ਼ਾ ਇੰਨਾ ਕੁ ਜ਼ਿਆਦਾ ਕਿ ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਸੋ ਤੁਹਾਡੇ ਬੱਚੇ ਇੱਥੇ ਵੀ ਨਸ਼ਿਆਂ ਤੋਂ ਸੇਫ ਨਹੀਂ ਹੈ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਜਿਹੜੇ ਬੱਚੇ ਜਾਂ ਜਿਹੜੇ ਮਾਪਿਓ ਸਿਰਫ ਸਟੇਟਸ ਸਿੰਬਲ ਦੀ ਦੌੜ ਦੇ ਵਿੱਚ ਆ ਕੇ ਸੋਚ ਰਹੇ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ ਕਿਉਂਕਿ ਮੇਰੇ ਰਿਸ਼ਤੇਦਾਰ ਨੇ ਆਪਣਾ ਬੱਚਾ Canada ਭੇਜਿਆ ਜਾਂ ਮੇਰਾ ਫਰੈਂਡ ਬਾਹਰ ਗਿਆ, ਸੋ ਉਹਨਾਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਕੀ ਇਹ ਸਹੀ ਡਿਸੀਜਨ ਲੈ ਰਹੇ ਨੇ, ਕਿ ਜੋ ਹਸ਼ਰ ਇਹਨਾਂ ਸਟੂਡੈਂਟਸ ਦਾ ਇੱਥੇ ਹੁਣ ਹੋ ਰਿਹਾ ਹੈ ਜਾਂ ਜਿਹੜੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵਿਚਾਰੇ ਵਿੱਚ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਕੀ ਫਿਊਚਰ ਹੈ। ਇਹਨਾਂ ਸਾਰਿਆਂ ਵੱਲ ਦੇਖ ਕੇ ਤੁਸੀਂ ਆਪਣੇ ਡਿਸੀਜਨ ਨੂੰ ਦੁਬਾਰਾ ਇੱਕ ਵਾਰੀ ਸੋਚੋ ਤੇ ਵਿਚਾਰੋ। ਕੋਈ ਹੋਰ ਕੰਟਰੀ ਵੇਖੋ ਜਿੱਥੇ ਤੁਹਾਡਾ ਬੱਚੇ ਦਾ ਫਿਊਚਰ ਸੇਫ ਹੋਵੇ, ਜਾਂ ਫਿਰ ਤੁਸੀਂ ਇੰਡੀਆ ਦੇ ਵਿੱਚ ਕੋਈ ਆਪਣੇ ਬੱਚੇ ਨੂੰ ਇਹੋ ਜਿਹਾ ਕੰਮ ਕਾਰ ਲਾਓ ਜਿਹਦੇ ਵਿੱਚ ਉਹਦਾ ਭਵਿੱਖ ਸੁਰੱਖਿਅਤ ਹੋਵੇ। I hope ਤੁਹਾਨੂੰ ਮੇਰੀਆਂ ਸਾਰੀਆਂ ਗੱਲਾਂ ਸੈਂਸ ਬਣਾਉਣਗੀਆਂ। ਤੁਹਾਨੂੰ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ please do like, share and comment, ਤਾਂ ਕਿ ਕਿਸੇ ਹੋਰ ਬੱਚੇ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਜਾਵੇ ਤੇ ਉਹ ਆਪਣਾ ਇੱਕ ਰਾਈਟ ਡਿਸੀਜਨ ਬਣਾ ਲਵੇ। ਸਤਿ ਸ਼੍ਰੀ ਅਕਾਲ ਜੀ, thank you.